ਕਬੱਡੀ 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 ਅਬੀ ਸੰਦੀਪ ਕਿਹੜੇ ਪਾਸੇ ਆ ਥੋੜਾ ਮੇਰੇ ਕੋਲ ਆਈ ਯਾਰ ਮੇਰੇ ਮਨ ਦਾ ਨਾ ਕਈ ਵਾਰੀ ਬਿਲਿਆ ਵਲਵਲਾ ਜਾ ਹੁੰਦਾ ਹਰ ਬੰਦੇ ਦੇ ਮਨ ਦੇ ਵਿੱਚ ਲੈ ਵੀ 365 ਆ ਲਿਆ ਸੰਦੀਪ ਦੇ ਕੈਮਰਾ ਫੋਕਸ ਕਰੀ ਕਿੰਨੀ ਚੜਾਈ ਆ ਸੰਦੀਪ ਦੀ ਇਹਦੇ ਚ ਕੋਈ ਸ਼ੱਕ ਨਹੀਂ ਕਿੱਡਾ ਵੱਡਾ ਨਾਂ ਸੰਦੀਪ ਦਾ ਇਹਦੇ ਚ ਕੋਈ ਸ਼ੱਕ ਨਹੀਂ ਆਪਾਂ ਸਾਰਿਆਂ ਨੇ ਕਬੱਡੀ ਦੇ ਸਟਾਰ ਜਾਫੀਆਂ ਦੀਆਂ ਇੰਟਰਵਿਊ ਸੁਣੀ ਐ ਤੇ ਵੱਡੇ ਵੱਡੇ ਜਾਫੀਆਰੇ ਆਪਣੇ ਮੂੰਹ ਆਪਣੀ ਜਵਾਨੀ ਆਖਿਆ ਉਹ YouTube ਤੇ ਰਿਕਾਰਡ ਪਿਆ ਹੈ ਵੀ ਸੰਦੀਪ ਬਹੁਤ ਘੱਟ ਜੱਫਾ ਖਾਂਦਾ ਹੈ ਇਹ ਬਹੁਤ ਘੱਟ ਫੜਿਆ ਜਾਂਦਾ ਹੈ ਇਹ ਰੋਕਣਾ ਔਖਾ ਹੈ ਪਰ ਇੱਕ ਦਿਨ ਯਾਰ ਮੈਂ ਉਹ ਵੀਡੀਓ ਦੇਖ ਰਿਹਾ ਸੀ ਮੇਰੇ ਮਨ ਦੇ ਵਿੱਚ ਆਇਆ ਹੈ ਵੀ ਕਬੱਡੀ ਦੇ ਵਿੱਚ ਜਿਹੜੇ ਮਾਨ ਸਨਮਾਨ ਹੈ ਜਿਹੜੀਆਂ ਸਕੋਰਪੀਓ ਫਾਰਚੂਨਰ ਗੱਡੀਆਂ ਹੈ ਉਹ ਬਹੁਤ ਵੱਡੀ ਗਿਣਤੀ 'ਚ ਵੰਡੀਆਂ ਗਈਆਂ ਹੈ ਪਰ ਯਾਰ ਸੰਦੀਪ ਜੱਡਾ ਵੱਡਾ ਸਟਾਰ ਹੈ ਜਿੰਨੇ ਲੰਬੇ ਸਮੇਂ ਤੋਂ ਖੇਡ ਰਿਹਾ ਹੈ ਇਸ ਖਿਡਾਰੀ ਨੇ ਨਾ ਤਾਂ ਇਹ ਪੈਸੇ ਮਗਰ ਭਜਿਆ ਨਾ ਤੇ ਉਹਨਾਂ ਪੈਸਾ ਕਮਾਇਆ ਤੇ ਨਾ ਹੀ ਉਹਦਾ ਵੱਡਾ ਇਹਦਾ ਸਨਮਾਨ ਹੋਇਆ ਪਰ ਮੈਨੂੰ ਲੱਗਿਆ ਯਾਰ ਵੀ ਇਹਦਾ ਵੀ ਵੱਡਾ ਸਨਮਾਨ ਹੋਣਾ ਚਾਹੀਦਾ ਹੈ ਜਿਹੜੇ ਜਿਹੜੇ ਦਰਸ਼ਕ ਇਸ ਗੱਲ ਦੀ ਹਾਂ ਵੀ ਭਰਦੇ ਆ ਵੀ ਸੰਦੀਪ ਦੋਦੇ ਦਾ ਇਹ ਜਿੰਨਾ ਵੱਡਾ ਸਟਾਰ ਹੈ ਓਨੀ ਵੱਡੀ ਗੱਡੀ ਦਾ ਸਨਮਾਨ ਹੋਣਾ ਚਾਹੀਦਾ ਇੱਕ ਤਾੜੀ ਮਾਰ ਕੇ ਇਸ ਗੱਲ ਤੇ ਮੋਹਰ ਲਾ ਦਿਓ ਵੀ ਸੰਦੀਪ ਦਾ ਵੱਡਾ ਸਨਮਾਨ ਹੋਣਾ ਚਾਹੀਦਾ ਲੈ ਵੀ ਸੰਦੀਪ ਇਹ ਸਾਰਿਆਂ ਦੇ ਦਿਲ ਦੀ ਖਾਹਿਸ਼ ਹੈ ਵੀ ਤੇਰਾ ਵੱਡਾ ਸਨਮਾਨ ਹੋਵੇ ਸੁਖ ਰਾਜਾ ਸੁਖ ਰਾਜਾ ਆਹ ਸੀਜ਼ਨ ਦੇ ਵਿੱਚ ਮੈਨੂੰ ਲੱਗਦਾ ਹੈ ਵੀ ਖੇਡ ਕੋਡ ਵਿੱਚ ਲੈ ਵੀ ਸੰਦੀਪ ਸਭ ਤੋਂ ਗੱਡੀਆਂ ਜਿਹੜੀਆਂ ਆਹ ਸੀਜ਼ਨ ਵਿੱਚ ਵੰਡੀਆਂ ਜਾਣਗੀਆਂ ਵੱਡੇ ਵੱਡੇ ਐਲਾਨ ਕੁਝ ਹੋ ਗਏ ਐ ਕੁਝ ਹੋਣ ਵਾਲੇ ਐ ਆ ਮੁੰਡੇ ਨੂੰ ਜਿਹੜੇ-ਜਿਹੜੇ ਕਹਿੰਦੇ ਵੀ ਦੋਦੇ ਬਣਦੇ ਸਲੀਵਰਾ ਵੀ ਸਨਮਾਨ ਜਿਹੜਾ ਹੈ ਗੱਡੀ ਨਾਲ ਹੋਣਾ ਬਣਦਾ ਹੈ ਇਕਰ ਤਾਰੀਆਂ ਲਾੜੋ ਯੋਧਾਰਾ ਆ ਸੀਜ਼ਨ ਸਭ ਤੋਂ ਵੱਧ ਸਨਮਾਨ ਜਿਹੜੇ ਹੈ ਉਹ ਗੱਡੀਆਂ ਦੇ ਨਾਲ ਹੋਣਗੇ ਆ ਸੀਜ਼ਨ ਗੱਡੀਆਂ ਦੇ ਨਾਲ ਸਭ ਤੋਂ ਵੱਧ ਸਨਮਾਨ ਜਿਹੜੇ ਹੈ ਖੇਡ ਕਬੱਡੀ ਵਿੱਚ ਕੀਤੇ ਜਾਣਗੇ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇ ਇਕੱਲੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟੈਂਪਸਨ ਨਵੀਂ ਤੇ ਨਵੀਆਂ ਅਪਡੇਟ ਮਿਲ ਸਕੇ ਧੰਨਵਾਦ ਜੀ